ਕਰਨ ਦੀ ਕਿਰਪਾ ਕਰਨੀ, ਕਿਉਂਕਿ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਲੰਗਰ ਚੱਲਦੇ ਹਨ। ਕ੍ਰਿਸ਼ਨ ਸਿੰਘ ਜੀ ਪੁੱਤਰ ਸਰਦਾਰ, ਸਾਡੇ ਵੀਰ ਜਿੰਨੇ ਵੀ ਦੂਰੋਂ ਨੇੜੇ ਚੱਲ ਕੇ ਆਏ ਹੈ, ਸਾਰਿਆਂ ਦਾ ਕਮੇਟੀ ਵੱਲੋਂ ਸਤਿਕਾਰ ਹੈ। ਕ੍ਰਿਸ਼ਨ ਸਿੰਘ ਜੀ, ਸੁਪੁੱਤਰ ਸਰਦਾਰ ਪ੍ਰੇਮ ਸਿੰਘ ਜੀ, ਪਰਿਵਾਰ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਨੀਆਂ, ਬਾਬਾ ਜੀ ਕਿਰਪਾ ਕਰਨੀ।
ਇੱਧਰ ਵੀਰ ਜੀ, ਇੱਧਰ ਭੈਣ ਜੀ, ਇੱਧਰ ਭਰਾ ਜੀ, ਪਟਿਆਲੇ ਦਾ ਮਸ਼ਹੂਰ ਆਲੂ ਵਾਲਾ ਸਪੈਸ਼ਲ ਕੁਲਚਾ, ਪਟਿਆਲੇ।
ਚੀਜ਼ ਦਾ ਵੀ ਹੱਲ ਬਹੁਤ ਜਲਦ ਕਰ ਦਿੱਤਾ ਜਾਏਗਾ। ਤੁਹਾਡਾ ਜੋ ਮੈਸੇਜ ਹੈ, ਉਹ ਵੀ ਜਲਦ ਪਹੁੰਚਾਤਾ ਜਾਏਗਾ। ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਵਿਸ਼ਵਾਸ ਵੀ ਜਤਾਇਆ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਇੰਨਾ ਮਾਣ ਔਰ ਸਤਿਕਾਰ ਦੇਣ ਲਈ।
ਬਹੁਤ ਬਹੁਤ ਧੰਨਵਾਦ ਜੀ। ਭੈਣ ਜੀ, ਇੱਕ ਮੈਂ ਗੱਲ ਦੱਸਾਂ ਤੁਹਾਨੂੰ, ਸਾਰੇ ਇਲਾਕੇ ਦੇ ਮੇਲੇ ਦੇਖ ਲਏ ਜੇ, ਉਹ ਜਿਹੜੇ ਮੇਲੇ ਤੇ ਨਾਮੀ ਕਲਾਕਾਰ ਆਉਂਦਾ ਹੈ, ਅੱਜ ਨਾਮੀ ਕਲਾਕਾਰ ਘੱਟੋ ਘੱਟ 3 ਲੱਖ ਰੁਪਈਆ ਲੈਂਦਾ ਹੈ ਤੇ ਫਿਰ ਜਾ ਕੇ ਮੇਲੇ ਤੇ ਰਸ਼ ਹੁੰਦਾ ਹੈ। ਆ ਇੰਨੇ ਖਰਾਬ ਮੌਸਮ ਦੇ ਵਿੱਚ ਧੰਨ ਧੰਨ ਬਾਬਾ ਕੜਾਹੀਆਂ ਵਾਲੇ ਦਾ ਇੱਕ ਸਥਾਨ ਹੈ ਫਾਜ਼ਿਲਕਾ ਦੇ ਵਿੱਚ, ਜਿੱਥੇ ਬਿਨਾਂ ਕਲਾਕਾਰ ਦੇ ਇੰਨਾ ਵੱਡਾ ਇਕੱਠ ਹੁੰਦਾ ਹੈ। ਔਰ ਸਵਣਾ ਸਾਹਿਬ ਨੇ ਇਲੈਕਸ਼ਨ ਲੜਨ ਤੋਂ ਪਹਿਲਾਂ ਇੱਥੇ ਹੀ ਅਰਦਾਸ ਕਰਾਈ ਸੀ। ਦਾਸ ਦੀ ਡਿਊਟੀ 10 ਸਾਲਾਂ ਤੋਂ ਲੱਗਦੀ ਆ ਰਹੀ ਹੈ। ਅਸੀਂ ਸੋਚਿਆ ਨਹੀਂ ਸੀ ਕਦੇ ਕਿ ਸਵਣਾ ਸਾਹਿਬ ਫਾਜ਼ਿਲਕਾ ਦਾ ਐਮਐਲਏ ਬਣ ਜਾਊਗਾ, ਪਰ ਬਾਬਾ ਜੀ ਦੇ ਚਰਨਾਂ 'ਚ ਉਹਨਾਂ ਨੇ ਆਪ ਵੀ ਅਰਦਾਸ ਕੀਤੀ, ਅੱਜ ਉਹ ਫਾਜ਼ਿਲਕਾ ਦਾ ਐਮਐਲਏ। ਸਿਆਣੇ ਕਹਿੰਦੇ ਨੇ ਕਿ ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ, ਤੇ ਇੱਕ ਵਾਰੀ ਸੱਚੇ ਦਿਲੋਂ ਵੇਖ ਮੰਗ ਕੇ। ਭੈਣ ਜੀ, ਕਦੇ ਤਜਰਬਾ ਕਰ ਲਓ, ਅੱਜ ਬਾਬਾ ਜੀ ਤੋਂ ਤੁਸੀਂ ਜੋ ਮੰਗੋਗੇ, ਯਾਦ ਰੱਖਿਆ ਜੇ, ਬਾਬਾ ਜੀ ਕਦੇ ਖਾਲੀ ਝੋਲੀ ਨਹੀਂ ਫੇਰਦੇ। ਪਰ ਸਾਡਾ ਆਹ ਭਾਂਡਾ ਜਿਹੜਾ ਹੈ, ਉਹ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ, ਫਿਰ ਜਾ ਕੇ ਸੱਚਿਆਂ ਦੇ ਬੇੜੇ ਪਾਰ ਹੁੰਦੇ ਹੈ। ਇਹ ਧੰਨ ਧੰਨ ਬਾਬਾ ਕੜਾਹੀਆਂ ਵਾਲੇ ਦੀ ਧਰਤੀ ਹੈ, ਇਹ ਬਾਬਾ ਕੜਾਹੀਆਂ ਵਾਲੇ ਦਾ ਸਥਾਨ ਹੈ।
ਮੈਂ ਤਾਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਆਪਣੀ ਅਰਦਾਸ ਤੇ ਹਾਜ਼ਰੀ ਲਗਾਤੀ ਹੈ ਤੇ ਤੁਸੀਂ ਵੀ ਮੇਰੇ ਵਾਸਤੇ ਅਰਦਾਸ ਜ਼ਰੂਰ ਕਰਿਓ ਜੇ। ਮੈਂ ਵੀ ਤੁਹਾਡੇ ਸਾਰਿਆਂ ਦੀ ਸੇਵਾ ਕਰਨਾ ਚਾਹੁੰਦੀ ਹਾਂ ਔਰ ਤੁਹਾਡੇ ਆਸ਼ੀਰਵਾਦ ਦੇ, ਬਾਬਾ ਜੀ ਦੇ ਆਸ਼ੀਰਵਾਦ ਤੋਂ ਬਿਨਾਂ ਇਹ ਚੀਜ਼ ਮੁਮਕਿਨ ਨਹੀਂ ਹੈ। ਮੈਂ ਆਪਣੀ ਅਰਦਾਸ ਸੱਚੇ ਦਿਲੋਂ ਕਰਤੀ ਹੈ, ਮੇਰੇ ਪਰਿਵਾਰ ਨੇ ਕਰਤੀ ਹੈ ਤੇ ਮੈਂ ਤੁਹਾਨੂੰ ਵੀ ਕਹਾਂਗੀ ਕਿ ਮੇਰੀ ਵੀ ਅਰਦਾਸ ਬੇਨਤੀ ਤੁਸੀਂ ਵੀ ਉਹਨਾਂ ਦੇ ਚਰਨਾਂ ਵਿੱਚ ਲਗਾ ਦਿਓ।
ਅਰਦਾਸ ਕਰਦੇ ਭੈਣ ਜੀ ਦੀ ਮਨ ਦੀ ਜੋ ਵੀ ਅਰਦਾਸ ਬੇਨਤੀ ਹੈ, ਬਾਬਾ ਕੜਾਹੀਆਂ ਵਾਲਾ ਉਹ ਪੂਰੀ ਕਰੇ। ਔਰ ਮੈਂ ਆਮ ਗੱਲ ਸਾਂਝੀ ਕਰਦਾ ਹੁੰਦਾ, ਕਹਿੰਦੇ ਕਿ ਔਰਤ ਬਣੀ ਤੇ ਜੱਗ ਜਹਾਨ ਬਣਿਆ, ਔਰਤ ਬਣੀ ਤੇ ਜੱਗ ਜਹਾਨ ਬਣਿਆ, ਮੁੱਖ ਮੰਤਰੀ ਬਣੀ ਤੇ ਬਣੀ ਪ੍ਰਧਾਨ ਔਰਤ। ਸੱਚ ਪੁੱਛੋ ਤੇ ਰਾਸ਼ਟਰਪਤੀ ਬਣ ਕੇ ਬਈ ਹਿੰਦੁਸਤਾਨ ਦੀ ਬਣ ਗਈ ਸ਼ਾਨ ਔਰਤ। ਆਹ ਸਾਰੇ ਰਿਸ਼ਤਿਆਂ ਵਿੱਚ ਔਰਤ ਨੇ ਰੰਗ ਭਰਿਆ ਹੈ। ਸੱਸ, ਬਹੂ ਤੇ ਬਣੀ ਨਨਾਣ ਔਰਤ, ਤੇ ਮੱਖਣ ਬਰਾੜਾ ਦੁਨੀਆ ਤਾਂ ਅੱਜ ਕਹਿੰਦੀ, ਸਾਡੇ ਗੁਰੂ ਵੀ ਕਹਿ ਗਏ ਬੜੀ ਮਹਾਨ ਔਰਤ, ਸਾਡੇ ਪੀਰ ਵੀ ਕਹਿ ਗਏ ਬੜੀ ਮਹਾਨ ਔਰਤ। ਇਹ ਔਰਤ ਦਾ ਇੱਕ ਜਜ਼ਬਾ ਹੁੰਦਾ ਹੈ, ਇਹ ਇੱਕ ਹਿੰਮਤ ਹੁੰਦੀ ਹੈ ਕਿ ਅਸੀਂ ਲੋਕ ਸੇਵਾ ਕਰਨੀ ਹੈ। ਉਹਨਾਂ ਹਿੰਮਤ ਵਾਲੀਆਂ ਭੈਣਾਂ ਦੇ ਵਿੱਚੋਂ ਸਾਡੀ ਭੈਣ ਪੂਜਾ ਲੁਥਰਾ ਫਾਜ਼ਿਲਕਾ ਤੋਂ ਜਿਹੜੀ ਇੱਥੇ ਪਹੁੰਚੀ ਹੈ, ਇੱਕ ਵਾਰੀ ਵੱਡਾ ਧੰਨਵਾਦ ਹੈ। ਮਾਲਕ ਤੁਹਾਡੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਝ ਪਤੰਦਰ ਦੇ, ਜਾਣਾ ਸੀ ਕੋਟਕਪੂਰੇ ਨੂੰ, ਪੈ ਗਏ ਰਾਹ
ਜਲੰਧਰ ਦੇ। ਕਿਆ ਬਾਤ ਹੈ, ਜਾਣਾ ਸੀ ਕੋਟਕਪੂਰੇ ਨੂੰ ਤੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ, ਕਿਆ ਬਾਤ ਹੈ। ਦੱਸ ਦੇ ਦੁਨੀਆ ਨੂੰ, ਆਹ ਮੁਕਾਬਲਾ ਚੋਟੀ ਦਾ ਹੋਣ ਲੱਗਿਆ।
ਹਾਂ, ਮੁਕਾਬਲਾ ਚੋਟੀ ਦਾ ਲਾਲ ਲੰਗੋਟ ਦੇ ਵਿੱਚ ਹੈ। ਇਹ ਨਮਨ ਲੱਖੇ ਕੇ ਤਾਰ ਵਾਲਾ ਹੈ ਤੇ ਕਾਲੇ ਵਿੱਚ ਹੈ ਜਿਹੜਾ ਉਹ ਅਕਰਮਾ ਜਲੰਧਰ ਦੀ ਧਰਤੀ ਦਾ ਮੇਰੇ ਵੀਰੋ। ਪਰਮਿੰਦਰ ਆਇਆ ਹੋਇਆ ਸਾਡਾ ਵੀਰ, ਜੋ ਪੰਜਾਬ ਪੁਲਿਸ ਦਾ ਜਵਾਨ ਹੈ ਤੇ ਨਾਲ ਸ਼ਾਹਕੋਟ ਅਖਾੜਾ ਚਲਾਉਂਦੇ ਆ, ਨਾਲ ਮਜੀਦਾ ਭਲਵਾਨ ਆ ਜੋ ਮਿਹਰਦੀਨ ਭਲਵਾਨ ਤਾਮਕੋਟ ਦੇ ਬੇਟੇ ਮਜੀਦਾ ਖਾਨ ਸਾਡਾ ਵੀ ਜ਼ਿੰਦਗੀ ਦਾ ਮਿੱਤਰ ਹੈ। ਸ਼ਾਹਕੋਟ ਅਖਾੜੇ ਦੇ ਵਿੱਚੋਂ ਜਲੰਧਰ ਦੀ ਧਰਤੀ ਤੋਂ ਜਿਹੜੇ ਆਏ ਹੋਏ ਆ, ਸੋ ਸਾਰੇ ਭਲਵਾਨਾਂ ਦਾ ਸਤਿਕਾਰ ਕੀਤਾ ਜਾਂਦਾ ਹੈ। ਅਗਲੇ ਭਲਵਾਨ ਵੀ ਜਿਹੜੇ ਉਹ ਭਰਾ ਸਾਡੇ ਰੈਡੀ ਹੋ ਜਾਣ।
ਅਮਨ ਜੱਟ ਵਾਲੀ ਅਖਾੜਾ ਤੇ ਅਜੇ ਇਹਨਾਂ ਭਲਵਾਨਾਂ ਦੇ ਦਰਮਿਆਨ ਜਿਹੜੇ ਸਾਰੇ ਦਰਸ਼ਕਾਂ ਦਾ, ਹਰ ਇੱਕ ਸ਼ਖਸੀਅਤ ਦਾ ਧੰਨਵਾਦ ਹੈ। ਲਓ ਕੁਸ਼ਤੀ ਦਾ ਕਹਿੰਦੇ ਚੋਟੀ ਦਾ ਮੁਕਾਬਲਾ, ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਹੈ ਨਮਨ। ਇੱਕ ਪਾਸੇ ਨਮਨ ਹੈ, ਇਸੇ ਪਿੰਡ ਦਾ ਜੰਮਪਲ ਹੈ ਕਿ ਗੱਭਰੂ ਗਵਾਂਢ ਪਿੰਡ ਦਾ, ਪੂਰਾ ਦੱਸ ਕੇ ਜਾਊ ਸਰਨਾਮਾ ਗੱਭਰੂ ਦਾ। ਇਹ ਚੋਟੀ ਦਾ ਮੈਚ ਹੈ ਕਿ ਔਖੇ ਜੱਫੇ ਲੱਗਦੇ ਉਹ ਚੋਟੀ ਦੇ ਮੱਲਾਂ ਨੂੰ, ਕਿ ਬੱਕਰੀ ਬਦਾਮ ਖਾ ਕੇ ਉਹ ਮੱਲ ਨਹੀਂ ਬਣੀ। ਥੋੜ੍ਹਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ, ਜਿਹੜੇ ਸਾਨੂੰ ਕਹਿੰਦੇ ਹਲੇ ਗੱਲ ਨਹੀਂ ਬਣੀ।
ਜਿਹੜੇ ਸਾਨੂੰ ਕਹਿੰਦੇ ਹਜੇ ਗੱਲ ਨਹੀਂ ਬਣੀ। ਅਗਲੇ ਮੁਕਾਬਲੇ ਲਾਲੀ ਡੇਰਾ ਬਾਬਾ ਨਾਨਕ ਤੇ ਸ਼ਾਮਾ ਫਾਜ਼ਿਲਕਾ। ਇਹ ਭਲਵਾਨ ਜਿਹੜੇ ਤਿਆਰ ਹੋ ਕੇ ਆ, ਬਾਬਾ ਨਾਨਕ ਤੇ ਸ਼ਾਮਾ ਫਾਜ਼ਿਲਕਾ। ਕੀ ਨਾਮ ਹੈ ਮੁੰਡਾ ਤੇਰਾ?
ਹੋ ਰਹੇ ਹੈ। ਮੈਂ ਬਹੁਤ ਵੱਡਾ ਸਤਿਕਾਰ ਕਰਦਾ ਸਾਰੇ ਵੀਰਾਂ ਦਾ, ਪਰ ਉਧਰਲੇ ਪਾਸੇ ਇਧਰ ਅਮਨ ਤੇ ਅਜੇ ਫਿਰੋਜ਼ਪੁਰ ਦੇ ਦਰਮਿਆਨ ਜਿਹੜਾ ਚੋਟੀ ਦਾ ਮੁਕਾਬਲਾ ਹੋ ਰਿਹਾ ਹੈ, ਜਿਹੜਾ ਲਾਲ ਲੰਗੋਟੇ ਦੇ ਵਿੱਚ ਹੈ। ਵੱਖੋ ਵੱਖਰੀਆਂ ਨੇ। ਹੁਣ ਕਿਹੜੇ ਭਲਵਾਨ ਨੇ ਕਿਹੜਾ ਦਾਅ ਮਾਰਨਾ, ਹੁਣ ਕਿੱਥੋਂ ਕਿਹੜਾ ਦਾਅ ਵੱਜੂ ਤੇ ਕਿਹੜਾ ਭਲਵਾਨ ਜਿੱਤੂ, ਇਹ ਤੇ ਸਮਾਂ ਦੱਸੂ ਮੇਰੇ ਮਿੱਤਰੋ। ਇਧਰ ਕਹਿੰਦੇ ਚੋਟੀ ਦਾ ਮੈਚ, ਉਧਰ ਨਮਨ ਹੈ। ਨਮਨ ਵੀ ਕਹਿੰਦੇ ਆਪਣੇ ਦਾਅ ਪੇਚ ਮਾਰ ਰਿਹਾ ਹੈ, ਪਰ ਜਿੱਤਣਾ ਕਿਹਨੇ ਹੈ, ਸ਼ੱਕ ਤੇ ਰਹਿਣੀ ਹੈ। ਮੇਲਾ ਲੱਖੇ ਕੇ ਉਤਾਰ
ਪੈਣੀ ਆ, ਮੇਲਾ ਲੱਖੇ ਕੇ ਉਤਾਰ ਦਾ, ਧੱਕ ਤਾਂ ਪੈਣੀ ਹੈ। ਅੱਜ ਧੱਕ ਪੈ ਰਹੀ ਹੈ। ਲੱਖੇ ਕੇ ਉਤਾਰ ਦੀ ਧਰਤੀ ਤੇ ਵੱਡਾ ਮੇਲਾ ਲੱਗਿਆ ਹੋਇਆ ਹੈ। ਉਧਰ ਲਾਲੀ ਡੇਰਾ ਬਾਬਾ ਨਾਨਕ ਦੇ ਸ਼ਾਮਾ ਫਾਜ਼ਿਲਕਾ, ਉਹ ਵੀ ਜਲਦੀ ਦੇ ਨਾਲ ਭਲਵਾਨ ਜਿਹੜੇ ਰੈਡੀ ਹੋ ਕੇ ਆ ਜਾਣਗੇ।
ਨਾਲ ਲਾਲੀ ਅਜਨਾਲਾ ਤੇ ਵਿੱਕੀ ਫਾਜ਼ਿਲਕਾ।
ਲਵਪ੍ਰੀਤ ਹੈ, ਲਵਪ੍ਰੀਤ ਜਲਾਲਾਬਾਦ ਤੇ ਨਾਲ ਅਸ਼ੋਕ ਫਾਜ਼ਿਲਕਾ ਵੀ ਤਿਆਰ ਰਹੋ ਜੀ।
ਆਓ ਪਲੀਜ਼ ਅਗਲੇ ਭਲਵਾਨ, ਮੈਂ ਬੇਨਤੀ ਕਰਦਾ ਲਾਲੀ ਅਜਨਾਲਾ ਤੇ ਵਿੱਕੀ ਫਾਜ਼ਿਲਕਾ, ਵਿੱਕੀ ਫਾਜ਼ਿਲਕਾ ਕਿਤਨਾ ਪਲੀਜ਼ ਉਹ ਭਲਵਾਨ ਜਿਹੜੇ ਰੈਡੀ ਹੋ ਜਾਣ ਤੇ ਖੇਡ ਮੈਦਾਨ ਦੇ ਵਿੱਚ ਪੁੱਜ ਜਾਣਗੇ। ਉਹਨਾਂ ਭਲਵਾਨਾਂ ਦਾ ਬਹੁਤ ਵੱਡਾ ਧੰਨਵਾਦ ਹੋਵੇਗਾ। ਖੇਡ ਕਬੱਡੀ ਕਹਿੰਦੇ ਚੁਸਤੀ ਦੀ, ਕੰਮ ਭਿੜਨਾ ਝੋਟੇ ਦਾ, ਸੀ ਦਾਰੇ ਦੀ ਕੁਸ਼ਤੀ, ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ।
ਹਾਂ, ਮੇਲੀ ਬਣ ਕੇ ਵੇਖ ਮੇਲੀਆ, ਮੇਲਾ ਯਾਰਾਂ ਦਾ। ਅੱਜ ਮੇਲਾ ਲੱਗਿਆ ਹੋਇਆ ਹੈ, ਫਕਰਾਂ ਦੀ ਧਰਤੀ ਹੈ, ਬਹੁਤ ਲੰਬੇ ਸਮੇਂ ਤੋਂ ਜਿਹੜਾ ਇਹ ਮੇਲਾ ਲੱਗਦਾ ਆ ਰਿਹਾ ਹੈ। ਲੈ ਵੀ ਮੁੰਡਿਆ, ਲਾਲੀ ਡੇਰਾ ਬਾਬਾ ਨਾਨਕ ਹੱਥ ਖੜਾ ਕਰਦੇ। ਸ਼ਾਮਾ ਜਿਹੜਾ ਆ ਸ਼ਾਮੇ ਜਲਦੀ ਆ ਮੁੰਡਿਆ, ਉਹ ਵੀ ਤਿਆਰ ਹੋ ਕੇ ਆ ਜਾਵੇ। ਨਮਨ ਤੇ ਅਕਰਮ ਦੀ ਟੱਕਰ ਜਿਹੜੀ ਉਹ ਯਾਰ ਜ਼ੋਰ ਬਹੁਤ ਲੱਗਿਆ ਹੈ। ਜਲੰਧਰ ਵਾਲਾ ਮੁੰਡਾ ਤੇ ਨਾਲ ਨਮਨ ਹੈ, ਟੱਕਰ ਜਿਹੜੀ ਉਹ ਸਿਰੇ ਦੀ ਹੈ। ਆਓ ਸ਼ਾਮਾ ਆ ਗਿਆ ਫਾਜ਼ਿਲਕਾ ਵਾਲਾ ਤੇ ਨਾਲ ਗੱਜ। ਸੋ ਸਾਰੇ ਪਹਿਲਵਾਨਾਂ ਦਾ ਬਹੁਤ ਵੱਡਾ ਸਤਿਕਾਰ ਕਰਦੇ ਹੈ। ਆਕਾਸ਼ ਸਲੀਮ ਜਲੰਧਰ ਮੇਰੇ ਵੀਰੋ ਵੀ ਤਿਆਰ ਬਰ ਤਿਆਰ ਰਹਿਣਗੇ।
ਮੈਂ ਸਾਰੇ ਭਲਵਾਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਲੰਗੋਟੇ ਵਿੱਚ ਸਮਾਂ ਥੋੜਾ, ਕੁਸ਼ਤੀਆਂ ਬਹੁਤ ਜ਼ਿਆਦਾ ਨੇ। ਜਿਹੜੀ ਕੁਸ਼ਤੀ ਹੁੰਦੀ ਅਸੀਂ ਇਨਾਮ ਅਨਾਉਂਸ ਕਰਦੇ ਹਾਂ, ਉਸੇ ਤਰ੍ਹਾਂ ਉਸੇ ਟਾਈਮ ਦੇ ਅਨੁਸਾਰ ਜਿਹੜੇ ਭਲਵਾਨ ਅਖਾੜੇ ਦੇ ਵਿੱਚ ਆ ਜਾਇਆ ਕਰਨ। ਹੱਥ ਬੰਨ੍ਹ ਕੇ ਬੇਨਤੀ ਹੈ, ਆਕਾਸ਼ ਆਲਮਕੇ ਤੇ ਸਲੀਮ ਜਲੰਧਰ, ਉਸ ਤੋਂ ਪਹਿਲਾਂ ਬੜੇ ਟਾਈਮ ਦਾ ਬੋਲਿਆ, ਲਾਲੀ ਅਜਨਾਲਾ ਤੇ ਵਿੱਕੀ ਫਾਜ਼ਿਲਕਾ ਕਿੱਥੇ ਨੇ ਜੀ? ਵਿੱਕੀ ਜੀ ਆਜੋ ਜੀ ਪਲੀਜ਼। ਵਿੱਕੀ ਫਾਜ਼ਿਲਕਾ ਤੇ ਲਾਲੀ ਅਜਨਾਲੇ ਵਾਲਾ ਕਿੱਥੇ ਹੈ? ਲਾਲੀ ਅਜਨਾਲਾ, ਲਾਲੀ ਅਜਨਾਲਾ ਆਵੇ, ਲਾਲੀ ਅਜਨਾਲਾ।
ਸ਼ਾਮਾ ਫਾਜ਼ਿਲਕਾ ਵਾਲਾ, ਜਦੋਂ ਕੁਸ਼ਤੀ ਹੋ ਗਈ ਪਰਚੀ ਸਾਡੇ ਤੋਂ ਲੈ ਜਿਓ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ।
ਉਧਰ ਨਮਨ ਉਹਨਾਂ ਦਾ ਟਾਈਮ ਨੋਟ ਕਰਿਓ ਜੀ, ਮੈਨੂੰ ਲੱਗਦਾ ਜਿਹੜਾ ਦੇਖਿਓ ਧਿਆਨ ਨਾਲ ਪਲੀਜ਼, ਕਿੰਨਾ ਟਾਈਮ ਹੈ ਤੇ ਕੀ ਕੁਝ ਹੁੰਦਾ ਹੈ।
ਤੇ ਕਹਿੰਦੇ ਬੜੀ ਦਾਅ ਪੇਚ ਦੀਆਂ ਗੱਲਾਂ ਹੁੰਦੀਆਂ ਨੇ, ਬੜੇ ਦਿਮਾਗ ਦੀਆਂ ਗੱਲਾਂ ਹੁੰਦੀਆਂ ਨੇ। ਬੜਾ ਕਹਿੰਦੇ ਚੋਟੀ ਦਾ ਮੁਕਾਬਲਾ ਜਿਹੜਾ ਉਹ ਖੇਡ ਦੇ ਮੈਦਾਨ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਕੁਸ਼ਤੀ ਦੇ ਕਹਿੰਦੇ ਚੋਟੀ ਚੋਟੀ ਦੇ ਪਹਿਲਵਾਨ ਅੱਜ ਕਹਿੰਦੇ ਇਸ ਅਖਾੜੇ ਦੇ ਵਿੱਚ, ਇਸ ਨਗਰ ਦੇ ਵਿੱਚ ਆਏ ਹੈ। ਸਾਰੇ ਪਹਿਲਵਾਨਾਂ ਦਾ ਗਹਿ ਗੱਡਵਾਂ ਧੰਨਵਾਦ ਹੈ। ਆਓ ਲਾਲੀ ਅਜਨਾਲਾ ਜੀ, ਲਾਲੀ ਜੀ ਤੇ ਨਾਲ ਵਿੱਕੀ ਫਾਜ਼ਿਲਕਾ। ਲਾਲੀ ਨਜ਼ਾਰੇ ਲੁੱਟੂ, ਵਿੱਕੀ ਦੀਆਂ ਕੁਸ਼ਤੀਆਂ ਵੇਖਣ ਯੋਗ ਹੁੰਦੀਆਂ ਨੇ। ਵਿੱਕੀ ਦੇ ਦਾਅ ਕਹਿੰਦੇ ਐਨ ਜਿਹੜੇ ਉਹ ਬੜੇ ਚੋਟੀ ਚੋਟੀ ਦੇ ਹੁੰਦੇ ਆ। ਇਹ ਦਾਅ ਪੇਚਾਂ ਦੀ ਗੱਲ ਹੁੰਦੀ ਹੈ, ਇਹ ਕਹਿੰਦੇ ਦਿਮਾਗ ਦੀਆਂ ਗੱਲਾਂ ਹੁੰਦੀਆਂ ਨੇ। ਜਾਂਦੇ ਆ ਜਿਹੜੇ ਘਰ ਖਾਂਦੇ ਆ, ਉਹਨਾਂ ਦਾ ਇੱਕ ਨਾ ਇੱਕ ਦਿਨ ਜ਼ਰੂਰ ਟਾਈਮ ਆਉਂਦਾ, ਕਿਉਂਕਿ ਟਾਈਮ ਲੱਗਦਾ, ਟਾਈਮ ਸਭ ਦਾ ਆਉਂਦਾ। ਉਹਦੇ ਘਰ ਦੇਰ ਹੈ, ਅੰਧੇਰ ਨਹੀਂ। ਆਹ ਦੁਨੀਆ ਤੇ ਗੱਲਾਂ ਚੱਲਣਗੀਆਂ। ਉਹਦੇ ਸਿਆਣੇ ਕਹਿੰਦੇ ਜੇ ਤਰੱਕੀਆਂ ਦੇ ਰਾਹ ਤੇ ਤੁਰਨਾ ਤੇ ਫਿਰ ਕਹਿੰਦੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਅੱਜ ਕਹਿੰਦੇ ਆਹ ਕੁਸ਼ਤੀਆਂ ਦੇ ਮਹਾ ਮੁਕਾਬਲੇ ਇਹ ਵੀ ਰਾਮੇ ਵਾਲਾ ਚੋਟੀ ਚੋਟੀ ਦੇ ਹੋ ਰਹੇ ਆ। ਦੱਸ ਦੇ ਦੁਨੀਆ ਨੂੰ ਵੀ ਅੱਜ ਕੀ ਕੁਝ ਹੋ ਰਿਹਾ ਹੈ।
ਅੱਜ ਕਹਿੰਦੇ ਓ ਨਮਨ ਇੱਕ ਪਾਸੇ ਜਲੰਧਰ ਵਾਲਾ ਬੜੀ ਦੂਰੋਂ ਚੱਲ ਕੇ ਆਇਆ ਔਰ ਸਾਹਮਣੇ ਬਲਕਾਰ ਜੀ ਸਾਡੇ ਰੈਫਰੀ ਹੈ, ਮੁਖਤਿਆਰ ਪਹਿਲਵਾਨ ਜੀ ਹੈ। ਲਵਪ੍ਰੀਤ ਹੱਥ ਖੜਾ ਕਰੇ, ਜਲਾਲਾਬਾਦ ਵਾਲਾ ਲਵਪ੍ਰੀਤ ਜੀ। ਅਸ਼ੋਕ ਆਇਆ ਜੀ ਫਾਜ਼ਿਲਕਾ ਵਾਲਾ ਅਸ਼ੋਕ।
ਆ ਲਾਲੀ ਅਜਨਾਲਾ ਤੇ ਵਿੱਕੀ ਫਾਜ਼ਿਲਕਾ ਖੇਡ ਮੈਦਾਨ ਦੇ ਵਿੱਚ ਆ ਜਾਣਗੇ। ਆਹ ਮੁਕਾਬਲਾ ਵੀ ਕਰਵਾ ਦੇ ਕੋਚ ਸਾਹਿਬ।
ਇੱਧਰ 2 ਮਿੰਟ ਦਾ ਸਮਾਂ ਦਿੱਤਾ ਗਿਆ ਜੀ, ਇਹ ਕੁਸ਼ਤੀ ਨੂੰ 2 ਮਿੰਟ ਦਾ ਟਾਈਮ ਹੈ, 2 ਮਿੰਟ ਦਾ ਜਿਹੜਾ ਸਮਾਂ ਦਿੱਤਾ ਗਿਆ।
ਇੱਕ ਵਾਰੀ ਤਾੜੀਆਂ ਮਾਰ ਦਿਓ ਉਹਨਾਂ ਦੇ ਨਾਂ ਤੇ ਜ਼ੋਰਦਾਰ।
ਬਾਈ ਯਾਰ ਇੱਧਰ ਆ ਜਾਓ ਯਾਰ, ਕਈ ਵਾਰ ਸੱਟ ਫੇਟ ਲੱਗ ਜਾਂਦੀ ਹੈ ਨਾ।
ਸ਼ਮਸ਼ੇਰ ਜੀ, ਆਹ ਪਰਚੀਆਂ ਲੈ ਜਾਓ, ਮੇਰੇ ਕੋਲ ਬੜੀਆਂ ਨੇ।
ਨਮਨ।
ਆਇਓ ਜੀ ਕੋਚ ਸਾਹਿਬ।
ਪ੍ਰਿੰਸ ਲਾਡੂਕਾ ਤੇ ਰਣਜੀਤ ਫਿਰੋਜ਼ਪੁਰ, ਕਾਲੂ ਲਾਡੂਕਾ ਤੇ ਅਮਨ ਫਾੜਾ ਮੁੰਡਾ ਸਿਰ ਕੱਢਿਆ ਢੱਠੇ ਦੀ ਬੰਨ ਵਰਗਾ। ਚੋਟੀ ਦਾ ਮੁਕਾਬਲਾ ਸੋ ਮੈਚ।
ਹੁੰਦਾ ਪੈਸਾ ਨਹੀਂ ਤੇ ਬਣਦਾ ਯਾਰ ਕੋਈ, ਰਿਸ਼ਤੇਦਾਰ ਵੀ ਉਹਨੂੰ ਹਟ ਜਾਂਦੇ। ਮਾਣੇ ਸ਼ਾਹ ਜੀ ਮਾਣ ਬਗਾਨਿਆਂ ਦਾ, ਆਪਣੇ ਜੰਮੇ ਵੀ ਪਾਸਾ ਵੱਟ ਜਾਂਦੇ। ਇਹ ਗੱਲ ਸਾਰੀ ਪੈਸੇ ਦੀ ਨਹੀਂ, ਇਹ ਪਿਆਰ ਦੀ ਗੱਲ ਹੈ। ਸੁਮਨ ਸਰਪੰਚ ਜੀ, ਬਹੁਤ ਬਹੁਤ ਸਤਿਕਾਰ ਭੇਜਿਆ ਤੁਸੀਂ, ਤੁਹਾਡੀ ਸਾਰੀ ਟੀਮ ਦਾ, ਸਾਰੇ ਮੈਂਬਰ ਸਾਹਿਬਾਨਾਂ ਦਾ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਉਧਰਲੇ ਪਾਸੇ
ਸਾਡੇ
ਛੋਟੇ ਜਿਹੇ ਬੱਚੇ ਆ, ਵਿਸ਼ਵ ਸਮੇਂ ਵਿੱਚ ਨਹੀਂ ਪੈਂਦੇ ਕੁੱਜੇ, ਜਿਹੜਾ ਠੱਲੇ ਤੂਫਾਨਾਂ ਨੂੰ ਸਾਗਰਾਂ ਵਿੱਚ ਨਹੀਂ ਪੈਂਦੇ ਕੁੱਜੇ। ਮੀਤਾ ਬਾਜੇਕੇ ਵਾਲਾ ਪੁੱਜ ਗਿਆ ਤੇ ਮੀਤਾ ਦਾ ਸਾਜਰਾ।
ਤੈਨੂੰ ਕੱਤਣ ਵਾਲੀ ਜੀਵੇ, ਘੁੰਮ ਚਰਖਿਆ ਘੁੰਮ।
ਤੈਨੂੰ ਕੱਤਣ ਵਾਲੀ ਜੀਵੇ। ਜੀਤੇ ਤੇ ਮੀਤੇ ਦਾ ਮੁਕਾਬਲਾ। ਉਸ ਤੋਂ ਬਾਅਦ ਮਨੀ ਬਠਿੰਡਾ।
ਤੇ ਨਾਗ ਜਲੰਧਰ, ਮਣੀ ਬਠਿੰਡਾ ਤੇ ਨਾਗ ਜਲੰਧਰ ਆ ਜਾਣਗੇ। ਉਧਰ ਵੱਡਾ ਭਲਵਾਨ ਆ ਗਿਆ, ਆਪਣੇ ਸਮੇਂ ਦਾ ਚੋਟੀ ਦਾ ਭਲਵਾਨ ਰਿਹਾ। ਇਹਦੀ ਕਦਰ ਕਰੋ, ਸਮਾਂ ਚੱਲਦਾ ਤੇਜ਼ ਰਫ਼ਤਾਰ, ਸਮੇਂ ਦੀ ਨਬਜ ਫੜੋ। ਕਈ ਵਾਰੀ ਸਮਾਂ ਹਸਾਉਂਦਾ, ਸਮਾਂ ਰਵਾਉਂਦਾ, ਭੇਤ ਸਮੇਂ ਦਾ ਕਿਸੇ ਨੂੰ ਨਹੀਂ ਆਉਂਦਾ। ਸਮਾਂ ਹਸਾਉਂਦਾ, ਸਮਾਂ ਰਵਾਉਂਦਾ, ਇਹ ਸੱਚੀਆਂ ਗੱਲਾਂ ਨੇ, ਕਿਉਂਕਿ ਇਹ ਵਕਤ ਹੈ, ਗੁਜ਼ਰ ਜਾਣਾ। ਵਕਤ ਭਾਵੇਂ ਚੰਗਾ ਹੋਵੇ, ਵਕਤ ਭਾਵੇਂ ਮਾੜਾ ਹੋਵੇ। ਇਧਰ ਕੇਸਾਧਾਰੀ ਕਹਿੰਦੇ ਜੀਤਾ ਆ, ਆਓ ਸਾਹਮਣੇ ਕਹਿੰਦੇ ਦੁਨੀਆ ਦੇ ਵਿੱਚ ਗੱਲਾਂ ਛਿੜੀਆਂ ਨੇ। ਇਹ ਜਿੱਦਬਾਜ਼ੀ ਵਿੱਚ ਛੱਡੇ ਉਹ ਤਖਤ ਹਜ਼ਾਰੇ ਜਾਂਦੇ ਨੇ, ਕਿ ਮਾੜਾ ਹੋਵੇ ਟਾਈਮ ਤਾਂ ਮਿਰਜ਼ੇ ਮਾਰੇ ਜਾਂਦੇ ਨੇ, ਫਿਰ ਬਾਹਲੇ ਤੱਤੇ ਤਵੇ ਤੇ ਰੋਟੀ ਉਹ ਸੜਦੀ ਹੁੰਦੀ ਹੈ।
ਇਹ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ।
ਕਿਆ ਬਾਤ ਹੈ, ਸੱਚੀ। ਪਾਸੇ ਪਾਸੇ ਉਹ ਘੋੜਿਆ ਤੇਰੇ ਹੌਸਲੇ ਨੂੰ ਪੁੱਤਰ, ਉਹ ਬੱਲੇ ਬੱਲੇ।
ਬਜ਼ੁਰਗਾਂ ਨੂੰ ਛੱਡ ਕੇ ਹੈ ਕਿਸੇ ਦੇ ਹਿੰਮਤ, ਹੈ ਕਿਸੇ ਦੇ ਡੌਲਿਆਂ 'ਚ ਦਮ ਹੈ?
ਲਾਈਵ 24, RKG live 24, ਬਹੁਤ ਬਹੁਤ ਸਤਿਕਾਰ ਹੈ, ਭਲਵਾਨਾਂ ਨੂੰ ਦਿਖਾ ਦਿਓ।
ਹਾਂਜੀ, ਆ ਗਿਆ ਤੇ ਫੇਰ ਜੇ ਗੱਲਬਾਤ ਨਾ ਨਿਬੜੀ ਤੇ ਹੋ ਸਕਦਾ ਪੁਆਇੰਟ ਤੇ ਹੋਵੇ। ਇੱਕ ਪਾਸੇ ਸੰਨੀ ਦਾ ਲਾਡੋਵਾਲ ਪਿੰਡ ਆ ਜ਼ਿਲ੍ਹੇ ਲੁਧਿਆਣੇ ਦੀ ਧਰਤੀ ਦਾ, ਔਰ ਦੂਸਰੇ ਪਾਸੇ ਤਲਵੰਡੀ ਸਾਬੋ ਜ਼ਿਲ੍ਹੇ ਬਠਿੰਡੇ ਦਾ ਮਾਈਸਰ ਖਾਨਾ ਪਿੰਡ ਹੈ ਤੇ ਸੰਦੀਪ ਸਿੰਘ ਨਾਮ ਹੈ ਮੇਰੇ ਵੀਰੇ।
ਸੰਦੀਪ ਤੇ ਸ਼ਨੀ ਦੇ ਦਰਮਿਆਨ ਮੁਕਾਬਲਾ ਚੋਟੀ ਦਾ ਹੈ।